ਅੱਜ ਦੀ ਕਹਾਣੀ ਵਿੱਚ ਆਪਾਂ ਦੇਖਾਂਗੇ ਕਿ ਇੱਕ ਔਰਤ ਆਪਣੇ ਪਤੀ ਦੇ ਮਰਨ ਤੋਂ ਬਾਅਦ ਬਿਲਕੁਲ ਆਪਣੇ ਪਤੀ ਦੀ ਤਰ੍ਹਾਂ ਦਿਖਣ ਵਾਲਾ ਰੋਬੋਟ ਬਣਵਾ ਲੈਂਦੀ ਹੈ ਤੇ ਉਸ ਤੋਂ ਆਪਣੀਆਂ ਸਾਰੀਆਂ ਇੱਛਾਵਾਂ ਤੇ ਪਤੀ ਵਾਲੇ ਸਾਰੇ ਕੰਮ ਪੂਰੇ ਕਰਵਾਉਂਦੀ ਹੈ। ਕੀ ਉਹ ਰੋਬੋਟ ਉਸ ਦੇ ਪਤੀ ਵਾਲੀ ਸਾਰੀ ਜ਼ਿੰਮੇਵਾਰੀ ਨਿਭਾ ਸਕਦਾ ਹੈ ਜਾਂ ਨਹੀਂ, ਆਪਾਂ ਅੱਗੇ ਇਸ ਵੀਡੀਓ ਵਿੱਚ ਦੇਖਾਂਗੇ। ਕਹਾਣੀ ਦੀ ਸ਼ੁਰੂਆਤ ਵਿੱਚ ਆਪਾਂ ਨੂੰ ਐਸ਼ ਨਾਮ ਦਾ ਇੱਕ ਆਦਮੀ ਦਿਖਾਇਆ ਜਾਂਦਾ ਹੈ, ਜੋ ਕਿ ਆਪਣੀ ਵੈਨ ਵਿੱਚ ਬੈਠਾ ਫੋਨ ਚਲਾ ਰਿਹਾ ਹੁੰਦਾ ਹੈ। ਜਦੋਂ ਉਸ ਦੀ ਪਤਨੀ ਮਾਰਥਾ ਉਸ ਲਈ ਕੌਫੀ ਲੈ ਕੇ ਆਉਂਦੀ ਹੈ ਤਾਂ ਉਹ ਉਸ ਤੇ ਬਹੁਤਾ ਧਿਆਨ ਨਹੀਂ ਦਿੰਦਾ, ਸਗੋਂ ਫੋਨ ਵਿੱਚ ਹੀ ਲੱਗਿਆ ਰਹਿੰਦਾ ਹੈ। ਇਸ ਲਈ ਮਾਰਥਾ ਉਸ ਨੂੰ ਫੋਨ ਛੱਡਣ ਲਈ ਕਹਿੰਦੀ ਹੈ। ਉਹ ਦੋਨੋਂ ਇੱਕ ਡਿਲੀਵਰੀ ਕੰਪਨੀ ਵਿੱਚ ਕੰਮ ਕਰਦੇ ਸੀ। ਰਾਤ ਨੂੰ ਘਰ ਜਾਂਦੇ ਹੋਏ ਉਹ ਦੋਨੋਂ ਮਿਲ ਕੇ ਗਾਣਾ ਗਾ ਰਹੇ ਹੁੰਦੇ ਹਨ ਤੇ ਇੱਥੇ ਆਪਾਂ ਨੂੰ ਪਤਾ ਲੱਗਦਾ ਹੈ ਕਿ ਉਹ ਦੋਨੋਂ ਇੱਕ ਦੂਸਰੇ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਸੀ। ਘਰੇ ਜਾ ਕੇ ਐਸ਼ ਦੁਬਾਰਾ ਫੋਨ ਵਿੱਚ ਲੱਗ ਜਾਂਦਾ ਹੈ। ਜਦੋਂ ਮਾਰਥਾ ਉਸ ਨੂੰ ਖਾਣੇ ਬਾਰੇ ਪੁੱਛਦੀ ਹੈ ਤਾਂ ਐਸ਼ ਦੁਬਾਰਾ ਉਸ ਤੇ ਕੋਈ ਧਿਆਨ ਨਹੀਂ ਦਿੰਦਾ। ਮਾਰਥਾ ਉਸ ਦੀ ਇਸ ਗੱਲ ਤੋਂ ਪਰੇਸ਼ਾਨ ਹੋ ਗਈ ਸੀ, ਪਰ ਐਸ਼ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਉਹ ਉਸਦੇ ਬਚਪਨ ਦੀ ਫੋਟੋ ਆਨਲਾਈਨ ਪੋਸਟ ਕਰ ਰਿਹਾ ਸੀ ਤੇ ਇੱਥੇ ਆਪਾਂ ਨੂੰ ਪਤਾ ਲੱਗਦਾ ਹੈ ਕਿ ਬਚਪਨ ਵਿੱਚ ਐਸ਼ ਦੀ ਮਾਂ ਨੇ ਉਸ ਨੂੰ ਬਹੁਤਾ ਪਿਆਰ ਨਹੀਂ ਦਿੱਤਾ ਤੇ ਉਸਨੇ ਆਪਣੇ ਪਿਤਾ ਨੂੰ ਬਚਪਨ ਵਿੱਚ ਹੀ ਖੋ ਦਿੱਤਾ ਸੀ। ਖਾਣਾ ਖਾਣ ਤੋਂ ਬਾਅਦ ਐਸ਼ ਤੇ ਮਾਰਥਾ ਰਾਤ ਨੂੰ ਇੱਕ ਦੂਜੇ ਦੇ ਕਰੀਬ ਜਾਂਦੇ ਹਨ, ਜਿੱਥੇ ਐਸ਼ ਬਹੁਤ ਜਲਦੀ ਥੱਕ ਜਾਂਦਾ ਹੈ ਤੇ ਸੌ ਜਾਂਦਾ ਹੈ। ਪਰ ਮਾਰਥਾ ਅਜੇ ਵੀ ਸੈਟੀਸਫਾਈ ਨਹੀਂ ਹੋਈ ਸੀ ਤੇ ਉਹ ਵੀ ਐਸ਼ ਨੂੰ ਬਿਨਾਂ ਕੁਝ ਕਹੇ ਸੌਂ ਜਾਂਦੀ ਹੈ। ਅਗਲੇ ਦਿਨ ਐਸ਼ ਤੇ ਮਾਰਥਾ ਜਦੋਂ ਕੰਮ ਤੇ ਜਾ ਰਹੇ ਹੁੰਦੇ ਹਨ ਤਾਂ ਮਾਰਥਾ ਨੂੰ ਆਨਲਾਈਨ ਕਰਨ ਲਈ ਕੋਈ ਕੰਮ ਮਿਲ ਜਾਂਦਾ ਹੈ, ਜਿਸ ਨੂੰ ਕਰਨ ਵਿੱਚ ਪੂਰਾ ਦਿਨ ਲੱਗ ਜਾਣਾ ਸੀ। ਇਸ ਲਈ ਐਸ਼ ਨੂੰ ਇਕੱਲੇ ਨੂੰ ਹੀ ਡਿਲੀਵਰੀ ਵਾਲੇ ਕੰਮ ਤੇ ਜਾਣਾ ਪੈਂਦਾ ਹੈ। ਇਸ ਲਈ ਉਹ ਇਕੱਲਾ ਹੀ ਵੈਨ ਲੈ ਕੇ ਚਲਾ ਜਾਂਦਾ ਹੈ। ਉਸ ਤੋਂ ਬਾਅਦ ਮਾਰਥਾ ਵੀ ਆਪਣੇ ਕੰਮ ਤੇ ਲੱਗ ਜਾਂਦੀ ਹੈ ਤੇ ਇਕੱਲੀ ਉਹ ਘਰ ਵਿੱਚ ਆਪਣੀ ਮਰਜ਼ੀ ਮੁਤਾਬਿਕ ਕੰਮ ਕਰਨ ਲੱਗ ਜਾਂਦੀ ਹੈ। ਸ਼ਾਮ ਨੂੰ ਉਸ ਦਾ ਸਾਰਾ ਕੰਮ ਖਤਮ ਹੋ ਜਾਂਦਾ ਹੈ, ਪਰ ਉਹ ਦੇਖਦੀ ਹੈ ਕਿ ਐਸ਼ ਹਜੇ ਤੱਕ ਘਰ ਨਹੀਂ ਆਇਆ ਸੀ, ਤਾਂ ਉਹ ਉਸ ਨੂੰ ਕਾਲ ਕਰਦੀ ਹੈ, ਪਰ ਉਹ ਉਸ ਦਾ ਫੋਨ ਨਹੀਂ ਚੱਕਦਾ ਤੇ ਦੇਖਦੇ ਹੀ ਦੇਖਦੇ ਬਹੁਤ ਰਾਤ ਹੋ ਜਾਂਦੀ ਹੈ। ਇਸ ਲਈ ਮਾਰਥਾ ਕਾਫੀ ਜ਼ਿਆਦਾ ਪਰੇਸ਼ਾਨ ਹੋ ਜਾਂਦੀ ਹੈ, ਪਰ ਉਸ ਦੀ ਭੈਣ ਉਸ ਨੂੰ ਸਮਝਾਉਂਦੀ ਹੈ ਕਿ ਕੋਈ ਗੱਲ ਨਹੀਂ, ਉਹ ਘਰ ਆ ਜਾਵੇਗਾ। ਮਾਰਥਾ ਪਰੇਸ਼ਾਨ ਹੋ ਕੇ ਰੋ ਰਹੀ ਹੁੰਦੀ ਹੈ ਕਿ ਉਸੇ ਦੌਰਾਨ ਉਸ ਦੇ ਘਰ ਪੁਲਿਸ ਆ ਜਾਂਦੀ ਹੈ ਤੇ ਮਾਰਥਾ ਨੂੰ ਐਸ਼ ਦੇ ਐਕਸੀਡੈਂਟ ਦੀ ਖਬਰ ਦਿੰਦੀ ਹੈ, ਜਿਸ 'ਚ ਐਸ਼ ਦੀ ਮੌਤ ਹੋ ਗਈ ਸੀ। ਉਸ ਤੋਂ ਬਾਅਦ ਆਪਾਂ ਨੂੰ ਕੁਝ ਦਿਨਾਂ ਬਾਅਦ ਦਾ ਸੀਨ ਦਿਖਾਇਆ ਜਾਂਦਾ ਹੈ, ਜਿੱਥੇ ਐਸ਼ ਦਾ ਅੰਤਿਮ ਸੰਸਕਾਰ ਹੋ ਰਿਹਾ ਹੁੰਦਾ ਹੈ ਤੇ ਮਾਰਥਾ ਦੀ ਇੱਕ ਦੋਸਤ, ਜਿਸ ਨੇ ਮਾਰਥਾ ਦੀ ਤਰ੍ਹਾਂ ਹੀ ਆਪਣੇ ਪਤੀ ਨੂੰ ਖੋ ਦਿੱਤਾ ਸੀ, ਉਹ ਉਸ ਨੂੰ ਸਮਝਾਉਣ ਲੱਗ ਜਾਂਦੀ ਹੈ, ਪਰ ਮਾਰਥਾ ਉਸ ਨੂੰ ਚੁੱਪ ਰਹਿਣ ਲਈ ਕਹਿੰਦੀ ਹੈ, ਪਰ ਉਹ ਉਸ ਦੀ ਮਦਦ ਕਰਨਾ ਚਾਹੁੰਦੀ ਸੀ ਤੇ ਉਹ ਉਸ ਨੂੰ ਦੱਸਦੀ ਹੈ ਕਿ ਇੱਕ ਇਹੋ ਜਿਹੀ ਕੰਪਨੀ ਹੈ ਜਿਹੜੀ ਕਿ ਐਸ਼ ਦੇ ਸੋਸ਼ਲ ਮੀਡੀਆ ਤੋਂ ਉਸ ਦੀ ਸਾਰੀ ਜਾਣਕਾਰੀ ਲੈ ਕੇ ਉਸ ਦੀ ਐਸ਼ ਨਾਲ ਗੱਲ ਕਰਵਾ ਸਕਦੀ ਹੈ। ਇਹ ਸੁਣ ਕੇ ਮਾਰਥਾ ਦਾ ਦਿਮਾਗ ਖਰਾਬ ਹੋ ਜਾਂਦਾ ਹੈ ਤੇ ਉਹ ਉਸ ਤੇ ਗੁੱਸਾ ਕਰਨ ਲੱਗ ਜਾਂਦੀ ਹੈ, ਪਰ ਉਸ ਦੀ ਭੈਣ ਉਸ ਨੂੰ ਸ਼ਾਂਤ ਕਰ ਦਿੰਦੀ ਹੈ। ਉਸ ਤੋਂ ਬਾਅਦ ਮਾਰਥਾ ਆਪਣੇ ਘਰ ਨੂੰ ਰੈਨੋਵੇਟ ਕਰ ਦਿੰਦੀ ਹੈ ਤੇ ਐਸ਼ ਦੀਆਂ ਸਾਰੀਆਂ ਚੀਜ਼ਾਂ ਪੜਛੱਤੀ ਤੇ ਰੱਖ ਦਿੰਦੀ ਹੈ ਤਾਂ ਕਿ ਉਸ ਨੂੰ ਐਸ਼ ਦੀ ਯਾਦ ਨਾ ਆਵੇ।
ਮਾਰਥਾ ਹੁਣ ਖੁਦ ਨੂੰ ਇਕੱਲਾ ਮਹਿਸੂਸ ਕਰਨ ਲੱਗ ਜਾਂਦੀ ਹੈ ਤੇ ਉਸ ਦਾ ਕੰਮ ਤੇ ਜਾਣ ਨੂੰ ਦਿਲ ਵੀ ਨਹੀਂ ਕਰਦਾ ਸੀ। ਇਸ ਲਈ ਉਹ ਪੂਰਾ ਦਿਨ ਸ਼ਰਾਬ ਪੀਂਦੀ ਰਹਿੰਦੀ ਤੇ ਰੋਂਦੀ ਰਹਿੰਦੀ। ਪਰ ਇੱਕ ਦਿਨ ਜਦੋਂ ਉਹ ਆਪਣੇ ਲੈਪਟਾਪ ਵਿੱਚ ਆਪਣੀ ਮੇਲ ਚੈੱਕ ਕਰ ਰਹੀ ਹੁੰਦੀ ਹੈ ਤਾਂ ਉਸ ਨੂੰ ਉਸ ਦੀ ਦੋਸਤ ਦਾ ਮੇਲ ਆਉਂਦਾ ਹੈ। ਉਸਨੇ ਮਾਰਥਾ ਨੂੰ ਪੁੱਛੇ ਬਗੈਰ ਹੀ ਉਸ ਦਾ ਨਾਮ ਉਸ ਕੰਪਨੀ ਵਿੱਚ ਲਿਖਵਾ ਦਿੱਤਾ ਸੀ ਜਿਹੜੀ ਕਿ ਇਨਸਾਨਾਂ ਦੇ ਵਰਗੇ ਹੀ AI ਬਣਾਉਂਦੀ ਹੈ। ਉਸੇ ਦੌਰਾਨ ਮਾਰਥਾ ਨੂੰ ਐਸ਼ ਦੇ ਨਾਮ ਤੇ ਇੱਕ ਮੇਲ ਆਉਂਦਾ ਹੈ। ਇਹ ਦੇਖ ਕੇ ਉਹ ਆਪਣੀ ਦੋਸਤ ਨੂੰ ਕਾਲ ਕਰਦੀ ਹੈ ਤੇ ਉਸ ਤੇ ਗੁੱਸਾ ਕਰਨ ਲੱਗ ਜਾਂਦੀ ਹੈ, ਕਿਉਂਕਿ ਮਾਰਥਾ ਦਾ ਇਹ ਮੰਨਣਾ ਸੀ ਕਿ ਕੋਈ ਵੀ ਐਸ਼ ਦੀ ਜਗ੍ਹਾ ਨਹੀਂ ਲੈ ਸਕਦਾ। ਇਸ ਤੋਂ ਬਾਅਦ ਅਗਲੇ ਦਿਨ ਅਚਾਨਕ ਮਾਰਥਾ ਨੂੰ ਕੰਮ ਕਰਦੇ ਹੋਏ ਉਲਟੀ ਆ ਜਾਂਦੀ ਹੈ ਤੇ ਉਹ ਦੇਖਦੀ ਹੈ ਕਿ ਉਹ ਪ੍ਰੈਗਨੈਂਟ ਹੁੰਦੀ ਹੈ। ਇਹ ਜਾਣ ਕੇ ਉਹ ਆਪਣੀ ਭੈਣ ਨੂੰ ਕਾਲ ਕਰਦੀ ਹੈ, ਪਰ ਉਹ ਕੰਮ ਵਿੱਚ ਵਿਅਸਤ ਹੋਣ ਕਰਕੇ ਉਸ ਦੀ ਕਾਲ ਨਹੀਂ ਚੱਕਦੀ। ਹੁਣ ਮਾਰਥਾ ਨਾਲ ਗੱਲ ਕਰਨ ਲਈ ਕੋਈ ਵੀ ਨਹੀਂ ਹੁੰਦਾ, ਇਸ ਲਈ ਉਹ ਆਪਣਾ ਲੈਪਟਾਪ ਚੁੱਕਦੀ ਹੈ ਤੇ ਉਸ ਮੇਲ ਦੇ ਜ਼ਰੀਏ ਐਸ਼ ਨਾਲ ਗੱਲ ਕਰਨ ਲੱਗ ਜਾਂਦੀ ਹੈ, ਜਿੱਥੇ ਉਹ AI ਬਿਲਕੁਲ ਐਸ਼ ਦੀ ਤਰ੍ਹਾਂ ਹੀ ਗੱਲ ਕਰ ਰਿਹਾ ਹੁੰਦਾ ਹੈ ਤੇ ਮਾਰਥਾ ਉਸ ਨੂੰ ਰੋਂਦੀ ਹੋਈ ਦੱਸਦੀ ਹੈ ਕਿ ਉਹ ਪ੍ਰੈਗਨੈਂਟ ਹੈ। ਇਸ ਤੋਂ ਬਾਅਦ ਮਾਰਥਾ ਨੂੰ ਉਸ ਦੀ ਭੈਣ ਦੀ ਕਾਲ ਆਉਂਦੀ ਹੈ, ਪਰ ਉਹ ਉਸ ਨੂੰ ਕੁਝ ਵੀ ਨਹੀਂ ਦੱਸਦੀ ਤੇ ਕੰਮ ਦਾ ਬਹਾਨਾ ਲਾ ਕੇ ਫੋਨ ਕੱਟ ਦਿੰਦੀ ਹੈ ਤੇ ਫਿਰ ਐਸ਼ ਨਾਲ ਗੱਲਾਂ ਕਰਨ ਲੱਗ ਜਾਂਦੀ ਹੈ। ਮਾਰਥਾ ਉਸ ਦੀ ਆਵਾਜ਼ ਸੁਣਨਾ ਚਾਹੁੰਦੀ ਸੀ, ਇਸ ਲਈ ਉਹ ਐਸ਼ ਦੀਆਂ ਸਾਰੀਆਂ ਵੀਡੀਓਜ਼ ਉਸ AI ਨੂੰ ਸੈਂਡ ਕਰ ਦਿੰਦੀ ਹੈ ਤੇ ਉਹ ਉਹਨਾਂ ਵੀਡੀਓਜ਼ ਨੂੰ ਪ੍ਰੋਸੈਸ ਕਰਦਾ ਹੈ ਤੇ ਕੁਝ ਦੇਰ ਬਾਅਦ ਮਾਰਥਾ ਨੂੰ ਐਸ਼ ਦੀ ਕਾਲ ਆ ਜਾਂਦੀ ਹੈ ਤੇ ਉਸ ਦੀ ਆਵਾਜ਼ ਸੁਣ ਕੇ ਮਾਰਥਾ ਹੈਰਾਨ ਹੋ ਜਾਂਦੀ ਹੈ, ਕਿਉਂਕਿ ਉਸ ਦੀ ਆਵਾਜ਼ ਬਿਲਕੁਲ ਐਸ਼ ਦੀ ਤਰ੍ਹਾਂ ਹੀ ਹੁੰਦੀ ਹੈ ਤੇ ਉਹ ਉਸ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੀ ਹੈ। ਇਸ ਲਈ ਉਹ ਆਪਣੀ ਭੈਣ ਦੀ ਕਾਲ ਵੀ ਨਹੀਂ ਚੱਕਦੀ। ਇੱਕ ਦਿਨ ਮਾਰਥਾ ਆਪਣਾ ਚੈੱਕਅਪ ਕਰਵਾਉਣ ਜਾਂਦੀ ਹੈ ਤੇ ਡਾਕਟਰ ਉਸ ਨੂੰ ਉਸ ਦੇ ਬੱਚੇ ਦੀ ਧੜਕਣ ਸੁਣਾਉਂਦੀ ਹੈ। ਮਾਰਥਾ ਉਸ ਨੂੰ ਰਿਕਾਰਡ ਕਰਕੇ ਐਸ਼ ਨੂੰ ਵੀ ਸੁਣਾਉਂਦੀ ਹੈ। ਉਸੇ ਦੌਰਾਨ ਉਸ ਦਾ ਫੋਨ ਨੀਚੇ ਗਿਰ ਜਾਂਦਾ ਹੈ ਤੇ ਟੁੱਟ ਜਾਂਦਾ ਹੈ। ਇਹ ਦੇਖ ਕੇ ਉਹ ਪੈਨਿਕ ਹੋ ਜਾਂਦੀ ਹੈ ਤੇ ਜਲਦੀ-ਜਲਦੀ ਨਵਾਂ ਫੋਨ ਲੈ ਕੇ ਐਸ਼ ਨੂੰ ਕਾਲ ਕਰਕੇ ਉਸ ਤੋਂ ਮਾਫੀ ਮੰਗਦੀ ਹੈ। ਇੱਥੇ ਉਹ ਉਸ ਨੂੰ ਸ਼ਾਂਤ ਕਰਦਾ ਹੈ ਤੇ ਉਸ ਨੂੰ ਇੱਕ ਤਰੀਕਾ ਦੱਸਦਾ ਹੈ ਜਿਸ ਨਾਲ ਉਹ ਉਸ ਦੇ ਸਾਹਮਣੇ ਆ ਸਕਦਾ ਸੀ। ਉਹ ਮਾਰਥਾ ਨੂੰ ਇੱਕ ਰੋਬੋਟ ਬਾਰੇ ਦੱਸਦਾ ਹੈ ਜੋ ਕਿ ਬਿਲਕੁਲ ਐਸ਼ ਦੀ ਤਰ੍ਹਾਂ ਹੀ ਦਿਖੇਗਾ ਤੇ ਉਹ ਉਸ ਰੋਬੋਟ ਦੇ ਅੰਦਰ ਜਾ ਕੇ ਬਿਲਕੁਲ ਐਸ਼ ਦੀ ਤਰ੍ਹਾਂ ਹੀ ਮਾਰਥਾ ਨਾਲ ਰਹਿ ਸਕਦਾ ਹੈ। ਇਹ ਸੁਣ ਕੇ ਮਾਰਥਾ ਜਲਦੀ-ਜਲਦੀ ਉਸ ਰੋਬੋਟ ਨੂੰ ਆਰਡਰ ਕਰ ਦਿੰਦੀ ਹੈ ਤੇ ਜਦੋਂ ਉਹ ਰੋਬੋਟ ਮਾਰਥਾ ਦੇ ਘਰ ਡਿਲੀਵਰ ਹੁੰਦਾ ਹੈ ਤਾਂ ਉਹ ਬਿਲਕੁਲ ਵੀ ਐਸ਼ ਦੀ ਤਰ੍ਹਾਂ ਨਹੀਂ ਲੱਗ ਰਿਹਾ ਹੁੰਦਾ, ਪਰ ਉਹ AI Martha ਨੂੰ ਕਹਿੰਦਾ ਹੈ ਕਿ ਪਹਿਲਾਂ ਇਸ ਰੋਬੋਟ ਨੂੰ ਐਕਟੀਵੇਟ ਕਰਨਾ ਪਵੇਗਾ। ਇਸ ਲਈ ਮਾਰਥਾ ਉਸ ਰੋਬੋਟ ਨੂੰ ਆਪਣੇ ਵਾਸ਼ਰੂਮ ਵਿੱਚ ਲਿਜਾ ਕੇ ਉਸ ਨੂੰ ਆਪਣੇ ਬਾਥ ਟੱਬ ਵਿੱਚ ਲਟਾ ਦਿੰਦੀ ਹੈ ਤੇ ਉਸ ਤੇ ਕੋਈ ਕੈਮੀਕਲ ਪਾ ਦਿੰਦੀ ਹੈ। ਉਸ ਤੋਂ ਬਾਅਦ ਐਸ਼ ਵੀ ਉਸ ਰੋਬੋਟ ਦੇ ਨਾਲ ਕਨੈਕਟ ਹੋਣ ਲਈ ਚਲਾ ਜਾਂਦਾ ਹੈ ਤੇ ਮਾਰਥਾ ਕੁਝ ਦੇਰ ਲਈ ਦੁਬਾਰਾ ਇਕੱਲੀ ਹੋ ਜਾਂਦੀ ਹੈ। ਜਦੋਂ ਉਸ ਨੂੰ ਵਾਸ਼ਰੂਮ ਵਿੱਚੋਂ ਕੁਝ ਆਵਾਜ਼ਾਂ ਆਉਂਦੀਆਂ ਹਨ ਤਾਂ ਉਹ ਬਹੁਤ ਡਰ ਜਾਂਦੀ ਹੈ ਤੇ ਉਹ ਖੁਦ ਨੂੰ ਸ਼ਾਂਤ ਕਰਨ ਲਈ ਗਾਣਾ ਗਾਉਣ ਲੱਗ ਜਾਂਦੀ ਹੈ। ਉਸੇ ਦੌਰਾਨ ਬਾਥਰੂਮ ਵਿੱਚੋਂ ਦੁਬਾਰਾ ਆਵਾਜ਼ਾਂ ਆਉਣ ਲੱਗ ਜਾਂਦੀਆਂ ਹਨ। ਜਦੋਂ ਮਾਰਥਾ ਉੱਥੇ ਜਾ ਕੇ ਦੇਖਦੀ ਹੈ ਤਾਂ ਉਸ ਦੇ ਸਾਹਮਣੇ ਉਹ ਰੋਬੋਟ ਐਸ਼ ਦਾ ਰੂਪ ਲੈ ਕੇ ਖੜਾ ਹੁੰਦਾ ਹੈ। ਇਹ ਦੇਖ ਕੇ ਮਾਰਥਾ ਨੂੰ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਹੋ ਰਿਹਾ ਸੀ, ਪਰ ਮਾਰਥਾ ਉਸ ਰੋਬੋਟ ਦੇ ਕੋਲ ਜਾਣ ਤੋਂ ਕਤਰਾ ਰਹੀ ਹੁੰਦੀ ਹੈ, ਪਰ ਐਸ਼ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਫਿਰ ਵੀ ਉਸ ਨੂੰ ਡਰ ਲੱਗ ਰਿਹਾ ਸੀ। ਇਸ ਲਈ ਉਹ ਕਿਚਨ ਵਿੱਚ ਜਾ ਕੇ ਡਰਿੰਕ ਕਰਦੀ ਹੈ ਤੇ ਫਿਰ ਐਸ਼ ਨੂੰ ਟੱਚ ਕਰਨ ਲੱਗ ਜਾਂਦੀ ਹੈ ਤੇ ਉਹ ਉਸ ਨੂੰ ਬਹੁਤ ਸੌਫਟ ਲੱਗ ਰਿਹਾ ਹੁੰਦਾ ਹੈ। ਇਸ ਤੋਂ ਬਾਅਦ ਮਾਰਥਾ ਉਸ ਨੂੰ ਕਿਸ ਕਰਨ ਲੱਗ ਜਾਂਦੀ ਹੈ ਤੇ ਫਿਰ ਉਹ ਦੋਨੋਂ ਬੈੱਡਰੂਮ ਵਿੱਚ ਚਲੇ ਜਾਂਦੇ ਹਨ। ਉੱਥੇ ਮਾਰਥਾ ਆਪਣੇ ਸਾਰੇ ਕੱਪੜੇ ਉਤਾਰ ਦਿੰਦੀ ਹੈ ਤੇ ਐਸ਼ ਦਾ ਹੱਥ ਆਪਣੇ ਸਰੀਰ ਤੇ ਰਖਵਾ ਲੈਂਦੀ ਹੈ। ਐਸ਼ ਸਮਝ ਜਾਂਦਾ ਹੈ ਕਿ ਮਾਰਥਾ ਉਸ ਨਾਲ ਕੀ ਕਰਨਾ ਚਾਹੁੰਦੀ ਹੈ, ਇਸ ਲਈ ਉਹ ਵੀ ਤਿਆਰ ਹੋ ਜਾਂਦਾ ਹੈ ਤੇ ਮਾਰਥਾ ਦੇ ਕਰੀਬ ਆ ਜਾਂਦਾ ਹੈ। ਇਸ ਨਾਲ ਮਾਰਥਾ ਨੂੰ ਕਾਫੀ ਸੰਤੁਸ਼ਟੀ ਮਿਲਦੀ ਹੈ, ਜੋ ਕਿ ਇਨਸਾਨੀ ਐਸ਼ ਨੇ ਉਸ ਨੂੰ ਕਦੇ ਨਹੀਂ ਦਿੱਤੀ ਸੀ। ਇਸ ਲਈ ਅੱਜ ਰਾਤ ਮਾਰਥਾ ਨੂੰ ਕਾਫੀ ਵਧੀਆ ਨੀਂਦ ਆਉਂਦੀ ਹੈ। ਸਵੇਰ ਹੁੰਦੇ ਹੀ ਜਦੋਂ ਉਹ ਪਿਛਲੀ ਰਾਤ ਬਾਰੇ ਗੱਲਾਂ ਕਰ ਰਹੇ ਹੁੰਦੇ ਹਨ, ਤਾਂ ਉਸੇ ਦੌਰਾਨ ਮਾਰਥਾ ਦੀ ਭੈਣ ਉੱਥੇ ਆ ਜਾਂਦੀ ਹੈ। ਇਹ ਦੇਖ ਕੇ ਮਾਰਥਾ ਜਲਦੀ-ਜਲਦੀ ਐਸ਼ ਨੂੰ ਛੁਪਾ ਦਿੰਦੀ ਹੈ ਤੇ ਆਪਣੀ ਭੈਣ ਨੂੰ ਅੰਦਰ ਬੁਲਾ ਲੈਂਦੀ ਹੈ, ਜੋ ਕਿ ਕਾਫੀ ਪਰੇਸ਼ਾਨ ਹੁੰਦੀ ਹੈ ਕਿਉਂਕਿ ਮਾਰਥਾ ਉਸ ਦੀ ਕਾਲ ਨਹੀਂ ਚੱਕ ਰਹੀ ਸੀ। ਮਾਰਥਾ ਤੇ ਉਸ ਦੀ ਭੈਣ ਸਾਰੀ ਰਾਤ ਗੱਲਾਂ ਕਰਦੀਆਂ ਹਨ। ਜਾਂਦੇ ਹੋਏ ਮਾਰਥਾ ਦੀ ਭੈਣ ਮਾਰਥਾ ਨੂੰ ਕਹਿੰਦੀ ਹੈ ਕਿ ਉਸਨੇ ਉਸ ਦੇ ਵਾਸ਼ਰੂਮ ਵਿੱਚ ਕਿਸੇ ਮਰਦ ਦੇ ਕੱਪੜੇ ਦੇਖੇ ਹਨ ਤੇ ਉਸ ਨੂੰ ਲੱਗ ਰਿਹਾ ਹੁੰਦਾ ਹੈ ਕਿ ਮਾਰਥਾ ਆਪਣੀ ਜ਼ਿੰਦਗੀ ਵਿੱਚ ਹੌਲੀ-ਹੌਲੀ ਅੱਗੇ ਵਧ ਰਹੀ ਹੈ, ਪਰ ਇਹ ਸੱਚ ਨਹੀਂ ਸੀ। ਇਸ ਲਈ ਮਾਰਥਾ ਕਾਫੀ ਪਰੇਸ਼ਾਨ ਹੋ ਜਾਂਦੀ ਹੈ। ਜਦੋਂ ਉਹ ਐਸ਼ ਤੇ ਗੁੱਸਾ ਕਰ ਰਹੀ ਸੀ ਤਾਂ ਉਸ ਤੋਂ ਗਲਤੀ ਨਾਲ ਇੱਕ ਕੱਚ ਦਾ ਗਲਾਸ ਟੁੱਟ ਜਾਂਦਾ ਹੈ ਤੇ ਉਸ ਦੀ ਮਦਦ ਕਰਦੇ ਹੋਏ ਐਸ਼ ਦੇ ਹੱਥ ਵਿੱਚ ਇੱਕ ਕੱਚ ਦਾ ਟੁਕੜਾ ਖੁੱਭ ਜਾਂਦਾ ਹੈ, ਪਰ ਉਸ ਨੂੰ ਕੋਈ ਫਰਕ ਨਹੀਂ ਪੈਂਦਾ। ਇਹ ਦੇਖ ਕੇ ਮਾਰਥਾ ਨੂੰ ਹੁਣ ਐਸ਼ ਅਜੀਬ ਲੱਗਣ ਲੱਗ ਗਿਆ ਸੀ। ਇਸ ਲਈ ਰਾਤ ਨੂੰ ਉਸ ਨੂੰ ਨੀਂਦ ਨਹੀਂ ਆਉਂਦੀ, ਕਿਉਂਕਿ ਉਸ ਨੂੰ ਐਸ਼ ਦੇ ਨਾਲ ਸੌਣਾ ਅਜੀਬ ਲੱਗ ਰਿਹਾ ਹੁੰਦਾ ਹੈ। ਇਸ ਲਈ ਉਹ ਐਸ਼ ਨੂੰ ਬਾਹਰ ਜਾਣ ਲਈ ਕਹਿੰਦੀ ਹੈ ਤੇ ਐਸ਼ ਬਿਨਾਂ ਕੁਝ ਕਹੇ ਬਾਹਰ ਚਲਾ ਜਾਂਦਾ ਹੈ। ਇਹ ਦੇਖ ਕੇ ਮਾਰਥਾ ਕਹਿੰਦੀ ਹੈ ਕਿ ਜੇਕਰ ਤੂੰ ਅਸਲੀ ਐਸ਼ ਹੁੰਦਾ ਤਾਂ ਮੇਰੇ ਨਾਲ ਬਹਿਸ ਕਰਤਾ। ਇਹ ਸੁਣ ਕੇ ਐਸ਼ ਉਸ ਨਾਲ ਬਹਿਸ ਕਰਨ ਲੱਗ ਜਾਂਦਾ ਹੈ। ਇਹ ਦੇਖ ਕੇ ਮਾਰਥਾ ਨੂੰ ਹੋਰ ਵੀ ਜ਼ਿਆਦਾ ਗੁੱਸਾ ਆ ਜਾਂਦਾ ਹੈ ਤੇ ਉਹ ਉਸ ਨੂੰ ਮਾਰਨ ਲੱਗ ਜਾਂਦੀ ਹੈ, ਪਰ ਐਸ਼ ਉਸ ਦੀ ਮਾਰ ਵੀ ਚੁੱਪਚਾਪ ਖਾ ਰਿਹਾ ਹੁੰਦਾ ਹੈ ਤੇ ਇਹ ਗੱਲ ਵੀ ਮਾਰਥਾ ਨੂੰ ਵਧੀਆ ਨਹੀਂ ਲੱਗਦੀ, ਕਿਉਂਕਿ ਅਸਲੀ ਐਸ਼ ਇਸ ਤਰ੍ਹਾਂ ਦਾ ਨਹੀਂ ਸੀ। ਇਸ ਲਈ ਮਾਰਥਾ ਉਸ ਨੂੰ ਘਰੋਂ ਬਾਹਰ ਜਾਣ ਲਈ ਕਹਿੰਦੀ ਹੈ ਤੇ ਐਸ਼ ਬਿਨਾਂ ਕੁਝ ਕਹੇ ਘਰੋਂ ਚਲਾ ਜਾਂਦਾ ਹੈ। ਅਗਲੀ ਸਵੇਰ ਜਦੋਂ ਮਾਰਥਾ ਦੇਖਦੀ ਹੈ ਤਾਂ ਐਸ਼ ਸਾਰੀ ਰਾਤ ਦਾ ਬਾਹਰ ਹੀ ਖੜਿਆ ਹੁੰਦਾ ਹੈ, ਕਿਉਂਕਿ ਉਹ ਮਾਰਥਾ ਤੋਂ 30 ਮੀਟਰ ਤੋਂ ਜ਼ਿਆਦਾ ਦੂਰ ਨਹੀਂ ਜਾ ਸਕਦਾ ਸੀ। ਇਹ ਦੇਖ ਕੇ ਮਾਰਥਾ ਉਸ ਨੂੰ ਅੰਦਰ ਬੁਲਾ ਲੈਂਦੀ ਹੈ। ਉਸ ਤੋਂ ਬਾਅਦ ਮਾਰਥਾ ਐਸ਼ ਨੂੰ ਆਪਣੇ ਨਾਲ ਚੱਲਣ ਲਈ ਕਹਿੰਦੀ ਹੈ ਤੇ ਉਹ ਉਸ ਨੂੰ ਗੱਡੀ ਵਿੱਚ ਬਿਠਾ ਕੇ ਇੱਕ ਪਹਾੜੀ ਤੇ ਲੈ ਆਉਂਦੀ ਹੈ, ਜਿੱਥੇ ਲੋਕ ਸੁਸਾਈਡ ਕਰਦੇ ਸੀ। ਤੇ ਮਾਰਥਾ ਜਦੋਂ ਐਸ਼ ਨੂੰ ਇੱਥੋਂ ਛਾਲ ਮਾਰਨ ਲਈ ਕਹਿੰਦੀ ਹੈ ਤਾਂ ਉਹ ਉਸ ਦੀ ਇਹ ਗੱਲ ਵੀ ਮੰਨ ਜਾਂਦਾ ਹੈ ਤੇ ਇੱਥੇ ਮਾਰਥਾ ਉਸ ਨੂੰ ਰੋਕਦੇ ਹੋਏ ਕਹਿੰਦੀ ਹੈ ਕਿ ਜੇਕਰ ਤੇਰੇ ਵਿੱਚ ਇਨਸਾਨਾਂ ਵਾਲੀਆਂ ਫੀਲਿੰਗਸ ਹੁੰਦੀਆਂ ਤਾਂ ਤੂੰ ਮੇਰੀ ਇਹ ਗੱਲ ਕਦੇ ਨਹੀਂ ਮੰਨਣੀ ਸੀ ਤੇ ਤੂੰ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਸੀ। ਇਹ ਸੁਣ ਕੇ ਐਸ਼ ਆਪਣੇ ਆਪ ਨੂੰ ਬਚਾਉਣ ਲਈ ਮਾਰਥਾ ਅੱਗੇ ਤਰਲੇ ਕਰਨ ਲੱਗ ਜਾਂਦਾ ਹੈ ਤੇ ਮਾਰਥਾ ਇਹ ਦੇਖ ਕੇ ਉਸ ਤੇ ਚੀਕਣ ਲੱਗ ਜਾਂਦੀ ਹੈ, ਕਿਉਂਕਿ ਇੱਥੇ ਉਸ ਨੂੰ ਅਹਿਸਾਸ ਹੋ ਜਾਂਦਾ ਹੈ ਕਿ ਉਸਨੇ ਆਪਣੇ ਅਸਲੀ ਐਸ਼ ਨੂੰ ਹਮੇਸ਼ਾ ਲਈ ਖੋ ਦਿੱਤਾ ਹੈ ਤੇ ਉਹ ਚਾਹ ਕੇ ਵੀ ਕਦੇ ਵਾਪਸ ਨਹੀਂ ਆ ਸਕਦਾ। ਉਸ ਤੋਂ ਬਾਅਦ ਆਪਾਂ ਨੂੰ ਕੁਝ ਸਾਲਾਂ ਬਾਅਦ ਦਾ ਸੀਨ ਦਿਖਾਇਆ ਜਾਂਦਾ ਹੈ, ਜਿੱਥੇ ਮਾਰਥਾ ਦੀ ਇੱਕ ਬੇਟੀ ਵੀ ਹੋ ਜਾਂਦੀ ਹੈ ਤੇ ਅੱਜ ਉਸ ਦਾ ਜਨਮ ਦਿਨ ਹੁੰਦਾ ਹੈ। ਜਦੋਂ ਮਾਰਥਾ ਉਸ ਲਈ ਕੇਕ ਕੱਟ ਰਹੀ ਸੀ ਤਾਂ ਉਹ ਕੇਕ ਦਾ ਇੱਕ ਟੁਕੜਾ ਲੈ ਕੇ ਪੜਛੱਤੀ ਵਿੱਚ ਜਾਣ ਲੱਗਦੀ ਹੈ, ਤਾਂ ਇੱਥੇ ਆਪਾਂ ਨੂੰ ਪਤਾ ਲੱਗਦਾ ਹੈ ਕਿ ਐਸ਼ ਹਜੇ ਵੀ ਮਾਰਥਾ ਦੇ ਨਾਲ ਰਹਿ ਰਿਹਾ ਹੁੰਦਾ ਹੈ ਤੇ ਮਾਰਥਾ ਨੇ ਹਜੇ ਤੱਕ ਦੂਸਰਾ ਵਿਆਹ ਨਹੀਂ ਕੀਤਾ ਸੀ। ਇਸ ਦੇ ਨਾਲ ਹੀ ਇੱਥੇ ਇਸ ਫਿਲਮ ਦੀ ਕਹਾਣੀ ਖਤਮ ਹੋ ਜਾਂਦੀ ਹੈ। ਸੋ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।